ਇਹ ਭਾਨੇ ਸਿੱਧੂ ਨੂੰ ਲੋਕਾਂ ਨੇ ਦਲਦਲ ਚੋਂ ਕੱਢਿਆ, ਪਰਚੇ ਚੋਂ ਨਹੀਂ ਕੱਢਿਆ। ਇਹ
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ।
ਤੁਸੀਂ ਇਕੱਠ ਕਿੰਨਾ ਹੋਇਆ ਜੀ, ਇਹ ਸੰਗਤ ਦੇ ਸਿਰ ਤੇ ਹੀ ਹੋਇਆ ਜੀ, ਇਕੱਲਾ ਕੋਈ ਨਹੀਂ ਵੱਡਾ ਹੁੰਦਾ।
ਬਹੁਤ ਖੁਸ਼ੀ ਆ ਬਾਈ, ਲੋਕਾਂ ਦੀ ਜਿੱਤ ਹੈ, ਲੋਕਾਂ ਨੇ ਜਿੱਤ ਕੇ ਸਾਡੀ ਝੋਲੀ 'ਚ ਖੁਸ਼ੀ ਪਾਈ ਆ ਬਾਈ। ਬਹੁਤ ਬਹੁਤ ਧੰਨਵਾਦ ਆ।
ਪੰਜਾਬ ਦੇ ਲੋਕਾਂ ਦਾ ਦੇਣਾ ਨਹੀਂ ਦੇ ਸਕਦੇ। ਬਹੁਤ ਬਹੁਤ ਧੰਨਵਾਦ ਪੰਜਾਬ ਦੇ ਲੋਕਾਂ ਦਾ।
ਜਿਹੜਾ ਮੀਡੀਆ, ਠੀਕ ਹੈ, ਉਹਨਾਂ ਨੇ ਸਾਡੇ ਨਾਲ ਦਿਨ ਰਾਤ ਇੱਕ ਕਰਕੇ ਸਾਡੀ ਲੋਕਾਂ ਤੱਕ ਆਵਾਜ਼ ਪਹੁੰਚਾਈ ਹੈ। ਅਸੀਂ
ਭਾਨੇ ਨੂੰ ਬਾਹਰ ਕੱਢਣ ਦੇ ਵਿੱਚ ਸਾਰਾ ਯੋਗਦਾਨ ਸੰਗਤ ਦਾ ਹੈ। ਇਸ ਕਰਕੇ ਸੰਗਤ ਦਾ ਤੇ ਮੀਡੀਆ, ਤੁਹਾਡਾ ਮੀਡੀਆ ਜਿਨ੍ਹਾਂ ਨੇ
ਬਣਾਈ ਬਣਾਈ।
ਹਾਂ ਹਾਂ ਹਾਂ, ਵਾਧੂ ਵਾਧੂ ਵਾਧੂ।
ਆਮਣੇ ਆ ਜਾ ਬਈ, ਆ ਜਾ।
ਬੋਲੇ ਸੋਹਣਾ।
ਆਮਣੇ ਆਈ ਆਈ ਆਈ, ਆ ਜਾ ਆ ਜਾ ਬਈ, ਆ ਜਾ।
ਆਇਆ ਜਾਮਨੇ ਆਇਆ।
ਆ ਬਾਈ ਆ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਦੁੱਖ ਦੀ ਦਾ ਇਨਸਾਨ ਤੋਂ ਜਾਂਦੇ।
ਕਿੱਥੋਂ ਆਏ?
ਪਿੱਛੇ ਪਾਸੇ ਹੋ ਯਾਰ।
ਕਾਲੇ ਕਹਿੰਦਾ ਮਾਸੀ ਦਾ ਮੁੰਡਾ ਹੀ ਲੱਗਦਾ ਬਾਈ। Thank you ਬਾਈ, ਜਿੰਨੇ ਖੜੇ ਆਣਾ। ਆ ਬੂਟ ਦੇ ਕਰੀ ਸੱਟੋ ਤੇ ਬੂਟ। ਚਲੋ ਬਾਈ, ਬਾਹਰ ਨੂੰ ਚੱਲੀ, ਚਲੋ ਬਾਹਰ ਨੂੰ ਜੀ। ਬਾਈ, ਬਾਹਰ ਨੂੰ ਲੰਘੀ ਚਲੋ, ਮਾੜੇ ਮਾੜੇ ਬਾਹਰ ਨੂੰ ਬਾਈ ਬਣ ਕੇ, ਬਾਹਰ ਨੂੰ ਲੰਘੀ ਚਲੋ ਵੀਰ ਬਣ ਕੇ, ਬਾਹਰ ਨੂੰ ਲੰਘੀ ਚਲੋ ਵੀਰ ਬਣ ਕੇ।
ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦਾ।
ਮੁਰਦਾਬਾਦ।
ਆ ਜਾ ਆ ਜਾ ਆ ਜਾ।
ਉਰੇ ਆਊਗਾ, ਇੱਧਰ ਐਂ ਜਾਊਗਾ। ਪਿਆਰ ਦੇਖੋ ਕਿੱਦਾਂ ਬਹੁਤ ਭਾਰੀ ਨਗਰ ਦੇ ਵੱਲੋਂ ਬਹੁਤ ਪਿਆਰ ਮਤਲਬ।
ਇੰਨਾ ਉੱਤੇ ਤੋਂ ਚੜਦਾ।
ਤਾਂ ਭਾਨਾ ਸਿੱਧੂ ਆਪਣੇ
ਜੀ
ਨਾਲ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅਸੀਂ ਤਾਂ ਅਸੀਂ ਚਾਈਨਾ ਤੋਂ ਨਹੀਂ ਮਰੇ, ਪਾਕਿਸਤਾਨ ਤੋਂ ਨਹੀਂ ਮਰੇ, ਇਹਨਾਂ ਤੋਂ ਨਹੀਂ ਮਰਦੇ ਜੀ।
ਬਾਈ ਲੈ ਸਾਹਮਣੇ ਕਰਾ ਲੈ ਫੋਟੋ ਇੱਧਰ, ਇੱਧਰ ਬਾਈ ਜੀ, ਇੱਧਰ ਇੱਧਰ ਸਾਹਮਣੇ ਦੇਖਿਓ।
ਬਾਈ ਜੀ, ਠੀਕ ਹੈ ਜੀ, ਆਹੀ ਆ ਪਰ ਆਹੀ।
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ, ਭਾਨਾ ਸਿੱਧੂ ਜਿੰਦਾਬਾਦ, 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 ਭਾਨਾ ਸਿੱਧੂ।
ਸਿੱਧੂ ਜਿੰਦਾਬਾਦ, ਭਾਨਾ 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 ਸਿੱਧੂ ਜਿੰਦਾਬਾਦ, ਸਿੱਧੂ ਜਿੰਦਾਬਾਦ, ਸਿੱਧੂ ਜਿੰਦਾਬਾਦ, ਸਿੱਧੂ ਜਿੰਦਾਬਾਦ, ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਸਰਕਾਰ ਮੁਰਦਾਬਾਦ,
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਲੱਖਾ ਬਾਈ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਲੱਖਾ ਬਾਈ
ਜਿੰਦਾਬਾਦ, ਭਾਨਾ ਬਾਈ।
ਤੇਲ ਚੋਂਦੇ ਹੋਏ, ਤੇਲ ਚੋਂਦੇ ਹੋਏ।
ਭਾਨਾ ਸਿੱਧੂ ਜਿੰਦਾਬਾਦ, ਹਾਂ ਹਾਂ ਭਾਨਾ ਸਿੱਧੂ।
ਬੋਲੇ ਸੋ ਨਿਹਾਲ।
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਪੁੱਤਰਾ ਜਿੰਦਾਬਾਦ, ਭਾਨਾ ਪੁੱਤਰਾ ਮੁਰਦਾਬਾਦ, ਮੁਰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਹਾਏ ਹਾਏ ਮੁਰਦਾਬਾਦ, ਭਾਨਾ ਪੁੱਤਰਾ ਮੁਰਦਾਬਾਦ, ਭਾਨਾ ਪੁੱਤਰਾ ਮੁਰਦਾਬਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿੰਦਾਬਾਦ। ਭਾਨੇ ਤੇਰੀ ਸੋਚ
ਸਿੱਧੂ ਤੇਰੀ ਸੋਚ ਤੇ, ਤੇਰੀ ਸੋਚ ਤੇ, ਸਿੱਧੂ ਬਾਈ ਜਿੰਦਾਬਾਦ, ਸਿੱਧੂ ਬਾਈ ਜਿੰਦਾਬਾਦ।
ਭਾਨਾ ਸਿੱਧੂ, ਭਾਨਾ ਸਿੱਧੂ।
ਹੋਰ ਬੁਖਾਰ ਤਾਂ ਉਦੀ ਸੀਗਾ, ਬੁਖਾਰ ਤਾਂ ਉਦੀ ਸੀਗਾ। ਦੇਖੇ ਹੋਰ ਮਾੜੀ ਸਾਈਡ ਕਰ ਦੋ ਵਿਚਾਰੇ ਨੂੰ, ਅੰਦਰ ਲੈ ਜਾਣ ਹੁਣ ਤਾਂ। ਹੋਰ ਅੰਦਰ ਸਾਈਡ ਦੇਣ ਪਾਈ। ਚੱਲੀਏ, ਚਲੋ ਚਲੋ। ਹੋਰ ਹੁਣ ਐਵੇਂ ਵਿਚਾਰਿਆਂ ਨੂੰ ਕੰਮ।
ਭਾਨਾ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੁੱਛੋਗੇ ਵੀ
ਸਾਰਾ ਕੁਝ।
ਮੈਨੂੰ ਮੇਰੇ ਕੋਲ ਨਹੀਂ ਪਹਿਲਾਂ।
ਪਹਿਲੇ ਇਧਰ।
ਤੂੰ ਹੀ ਇੱਕ ਬੋਲੂਗੀ ਇਹ, ਤੂੰ ਇਹਨੂੰ ਵਿਚਾਲੇ ਕਰ।
Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਕੋਟਦੁਨਾ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਸਰਪੰਚ ਸਰਬਜੀਤ ਸਿੰਘ ਮੌਜੂਦ ਹੈ ਤੇ ਉਹਨਾਂ ਦੇ ਦੋਸਤ ਮੌਜੂਦ ਨੇ, ਜਿਨ੍ਹਾਂ ਉੱਤੇ ਭਾਨਾ ਸਿੱਧੂ ਦੇ ਰਿਹਾਈ ਨੂੰ ਲੈ ਕੇ ਚੱਕੇ ਗਏ ਕਦਮਾਂ ਨੂੰ ਲੈ ਕੇ ਉਹਨਾਂ ਉੱਤੇ ਵੀ ਪਰਚੇ ਪਾਏ ਗਏ ਸੀ। ਪਰ ਅੱਜ ਖੁਸ਼ੀ ਦਾ ਮਾਹੌਲ ਹੈ, ਅੱਜ ਉਹਨਾਂ ਨੂੰ ਰਿਹਾ ਕੀਤਾ ਗਿਆ, ਉਹ ਪਿੰਡ ਪਹੁੰਚਣ ਵਾਲੇ ਨੇ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਗਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਡੇ ਭਰਾ ਇਨਸਾਫ ਦੀ ਜਿੱਤ ਹੋਈ ਹੈ ਅੱਜ। ਅਸੀਂ ਉਹਨਾਂ ਇਨਸਾਫ ਪਸੰਦ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਲਹਿਰ ਦੇ ਵਿੱਚ ਸਾਡਾ ਸਾਥ ਦਿੱਤਾ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਜਥੇਬੰਦੀਆਂ ਦੇ ਆਗੂ ਸਰਦਾਰ ਜਸਵਿੰਦਰ ਸਿੰਘ ਜੀ ਸੋਮਾ ਲੌਂਗੋਵਾਲ ਤੋਂ ਬੀ ਆਜ਼ਾਦ ਯੂਨੀਅਨ ਦੇ, ਉਸ ਤੋਂ ਬਾਅਦ ਕਾਕਾ ਕੋਟੜਾ ਜੀ, ਸਰਜੀਤ ਸਿੰਘ ਫੂਲ, ਬਾਪੂ ਰੁਲਦੂ ਸਿੰਘ, ਜਗਸੀਰ ਸਿੰਘ ਸੀਰਾ ਸੀਨੀਵਾਲ। ਇਹਨਾਂ ਜਥੇਬੰਦੀਆਂ ਦੇ ਜਿੱਥੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀਆਂ ਜਥੇਬੰਦੀਆਂ ਦੇ, ਬਾਕੀ ਹੋਰ ਵੀ ਰਹਿ ਗਏ ਹੋਣਗੇ। ਜਿੱਥੇ ਲੱਖਾ ਸਿਧਾਣਾ ਦਾ ਅਸੀਂ ਗੱਲ ਕਰੀਏ, ਉਹ ਇੱਕ ਨੌਜਵਾਨ ਆਗੂ ਨੇ, ਪੰਜਾਬ ਦੇ ਵਿੱਚ ਨੌਜਵਾਨਾਂ ਦੀ ਅਗਵਾਈ ਕਰ ਰਹੇ ਨੇ। ਉਹਨਾਂ ਦਾ ਤਾਂ ਇੱਕ ਫਰਜ਼ ਬਣਦਾ ਸੀ, ਉਹਨਾਂ ਦਾ ਆਪਣਾ ਨਿੱਜੀ ਭਰਾ ਸੀ ਭਾਨਾ ਸਿੱਧੂ, ਉਹਨਾਂ ਦੀ ਤਾਂ ਇੱਕ ਜ਼ਿੰਮੇਵਾਰੀ ਬਣਦੀ ਸੀ, ਉਹਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਅਸੀਂ ਇਲਾਕੇ ਦੀਆਂ ਸੰਗਤਾਂ ਦਾ, ਜਥੇਬੰਦੀਆਂ ਦਾ, ਨੌਜਵਾਨ ਆਗੂਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਇਹ ਸਾਡੀ ਸਾਰਿਆਂ ਦੀ ਰਲ ਮਿਲ ਕੇ ਜਿੱਤ ਹੋਈ। ਇਹਦੇ ਵਿੱਚ ਸਾਡੇ ਇਲਾਕੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਅੱਜ, ਜਿਹੜਾ ਸਰਕਾਰ ਦਾ ਮੂੰਹ ਮੋੜਿਆ ਔਰ ਸਾਡੇ ਭਰਾ ਨੂੰ ਰਿਹਾ ਕੀਤਾ।
ਖਾਸ ਕਰ ਮੀਡੀਆ ਦਾ।
ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ। ਮੀਡੀਆ ਨੇ ਬਹੁਤ ਸਤਾਈ ਤਰੀਕ ਤੋਂ ਲੱਗੇ ਹੋਏ ਨੇ ਮੀਡੀਆ ਵਾਲੇ ਭਰਾ ਸਾਡੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜੀ ਸਾਡੀ ਇਹ ਖਬਰ ਨੂੰ ਪਹੁੰਚਾਇਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਨਾਲ। ਹਾਂ ਸਰਪੰਚ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਸਾਰਿਆਂ ਨੂੰ ਬਹੁਤ ਖੁਸ਼ੀ ਆ ਬਾਈ, ਲੋਕਾਂ ਦੀ ਜਿੱਤ ਹੈ, ਲੋਕਾਂ ਨੇ ਜਿੱਤ ਕੇ ਸਾਡੀ ਝੋਲੀ 'ਚ ਖੁਸ਼ੀ ਪਾਈ ਆ ਬਾਈ। ਬਹੁਤ ਬਹੁਤ ਧੰਨਵਾਦ ਆ, ਦਿਲੋਂ ਧੰਨਵਾਦ ਆ ਬਾਈ ਸਾਰੇ ਲੋਕਾਂ ਦਾ, ਜਿੰਨੇ ਬਾਹਰ ਬੈਠੇ ਮੇਰੇ ਮਿੱਤਰ ਨੇ ਸਾਰਿਆਂ ਦਾ, ਉਹਨਾਂ ਦਾ ਵੀ ਧੰਨਵਾਦ ਬਾਈ। ਤੇ ਬਹੁਤ ਵੱਡੀ ਜਿੱਤ ਹੋਈ ਆ ਬਾਈ, ਲੋਕਾਂ ਦਾ ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ, ਜਿੱਥੇ ਇਹ ਵੀ ਲੋਕਾਂ ਦਾ ਇੱਕ ਨੈਗੇਟਿਵ ਪੁਆਇੰਟ ਦੇਖਿਆ ਜਾਂਦਾ ਸੀਗਾ, ਲੋਕ ਕਹਿੰਦੇ ਸੀਗੇ ਕਿ ਹੁਣ ਭਾਨਾ ਸਿੱਧੂ ਬਿਲਕੁਲ ਨਹੀਂ ਆ ਸਕਦਾ। ਸ਼ਾਇਦ ਤੁਹਾਨੂੰ ਕੰਨਾਂ ਤੱਕ ਵੀ ਆਵਾਜ਼ ਪਹੁੰਚੀ ਹੋਊਗੀ ਜੀ, ਹੈ ਨਾ, ਵੀ ਲੋਕ ਇਹ ਕਹਿੰਦੇ ਸੀ ਵੀ ਹੁਣ ਭਾਨਾ ਸਿੱਧੂ ਨੂੰ ਬਾਹਰ ਆਉਣਾ ਬਹੁਤ ਮੁਸ਼ਕਲ ਆ, ਕੇਸਾਂ ਵਿੱਚ ਉਲਝਾਇਆ ਜਾਊਗਾ ਜੀ। ਪਰ ਫਿਰ ਵੀ ਤੁਹਾਡੇ ਯਤਨਾਂ ਸਦਕਾ, ਤੁਹਾਡੀ ਹਿੰਮਤ ਦੇ ਨਾਲ ਅੱਜ ਉਹ ਆਪਣੇ ਘਰ ਵਾਪਸ ਆ ਰਹੇ ਨੇ।
ਇੱਕ ਦਲਦਲ ਹੁੰਦੀ ਆ, ਜਦੋਂ ਬੰਦਾ ਦਲਦਲ ਦੇ ਵਿੱਚ ਫਸਦਾ ਨਾ, ਉਹ ਬੰਦੇ ਦਾ ਫਿਰ ਸਾਰਾ ਕੁਛ ਹੀ ਜਿਹੜਾ ਹੁੰਦਾ ਉਹ ਟੇਢਾ ਮੇਢਾ ਹੋ ਜਾਂਦਾ। ਇਹ ਭਾਨੇ ਸਿੱਧੂ ਨੂੰ ਲੋਕਾਂ ਨੇ ਦਲਦਲ ਚੋਂ ਕੱਢਿਆ, ਪਰਚੇ ਚੋਂ ਨਹੀਂ ਕੱਢਿਆ। ਇਹ ਦਲਦਲ ਆ ਜਿਹੜੀ ਨਾ, ਉਹਦੇ 'ਚ ਡਿੱਗ ਪਿਆ ਸੀ ਇਹ। ਸਾਨੂੰ ਨਹੀਂ ਸੀ ਲੱਗਦਾ ਵੀ ਸਾਡੇ ਹੱਥ ਲੱਗ ਜੂ ਜੇ ਲੋਕਾਂ ਦੀ ਆਵਾਜ਼ ਨਾ ਉੱਠਦੀ, ਠੀਕ ਹੈ। ਇਹ ਕਰਕੇ ਇਸ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਆ ਬਾਈ ਤੁਹਾਡਾ ਦਿਲੋਂ ਧੰਨਵਾਦ।
ਮੀਡੀਆ ਨੂੰ ਕੀ ਕਹਿਣਾ ਚਾਹੋਗੇ? ਮੀਡੀਆ ਨੇ ਤੁਹਾਡੀ ਸਪੋਰਟ ਕੀਤੀ ਹੈ, ਤੁਹਾਡੀਆਂ ਵੀਡੀਓ ਨੂੰ ਜਿੰਨੇ ਤੱਕ ਸਾਈ ਹੋਈ ਹੈ ਲੋਕਾਂ ਤੱਕ ਉਜਾਗਰ ਕੀਤਾ ਜੀ।
ਦੇਖੋ ਜੀ, ਜਿਹੜਾ ਮੀਡੀਆ, ਠੀਕ ਹੈ, ਉਹਨਾਂ ਨੇ ਸਾਡੇ ਨਾਲ ਦਿਨ ਰਾਤ ਇੱਕ ਕਰਕੇ ਸਾਡੀ ਲੋਕਾਂ ਤੱਕ ਆਵਾਜ਼ ਪਹੁੰਚਾਈ ਹੈ। ਅਸੀਂ ਸਾਰੇ ਮੀਡੀਆ ਦਾ, ਠੀਕ ਹੈ, ਜਿਹੜੇ ਤੇ ਸਾਡੇ ਤੇ ਲੱਗਦੇ ਵੀ ਹੋਣਗੇ ਵਿੱਚ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਾਈ, ਠੀਕ ਹੈ, ਵੀ ਉਹਨਾਂ ਦਾ ਵੀ ਧੰਨਵਾਦ ਆ ਬਾਈ, ਜਿਹਨੇ ਸਾਡੀਆਂ ਨਹੀਂ ਖਬਰਾਂ ਚਲਾਈਆਂ ਉਹਨਾਂ ਦਾ ਵੀ ਧੰਨਵਾਦ ਆ। ਪਰ ਬਾਈ ਸਾਡੀ ਜਿਹੜੀ ਜਿੱਤ ਹੋਈ ਆ ਅੱਜ, ਸਾਡੇ ਸਾਰੇ ਨਗਰ ਵੱਲੋਂ, ਸਾਰੀ ਮੇਰੀ ਪੰਚਾਇਤ ਵੱਲੋਂ, ਸਾਰੇ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਸਭ ਨੂੰ। ਹਾਂਜੀ।
ਅ- ਅ- ਤੁਹਾਨੂੰ ਕਾਲ- ਮ- ਮਤਲਬ ਕਾਲ ਆਈ ਤੁਹਾਨੂੰ, ਭਾਨਾ ਸਿੱਧੂ ਜੀ ਕਿੱਥੇ ਪਹੁੰਚ ਚੁੱਕੇ ਆ ਜੀ?
ਹਾਂਜੀ, ਮੈਨੂੰ ਬੁਲਾ ਲਿਆ।
ਗੱਲ ਵੀ ਤੁਹਾਡੀ ਭਾਨਾ ਸਿੱਧੂ ਨਾਲ?
ਹਾਂਜੀ, ਮਸਤੂਆਣਾ ਸਾਹਿਬ ਲਵੇ ਪਹੁੰਚਣ ਵਾਲੇ ਨੇ ਜੀ ਉਹ, ਠੀਕ ਹੈ, ਆਈ ਜਾਂਦੇ ਨੇ ਪਿੰਡ। ਤੇ ਹਾਂਜੀ ਹਾਂਜੀ, ਗੱਲ ਹੋਈ, ਵੀਡੀਓ ਕਾਲ ਹੋਈ ਆ ਜੀ, ਬਹੁਤ ਖੁਸ਼ੀ ਹੋਈ ਆ ਜੀ, ਹਨਾ।
ਤੁਹਾਡੀ ਕਾਲ ਕਾਲ ਹੋਈ ਹੈ, ਗੱਲ ਹੋਈ ਹੈ?
ਤੇ ਪਰ ਜਿਹੜੇ ਉਹਦੇ ਹੰਝੂ ਸੀ ਬਾਈ, ਉਹ ਸਾਡੇ ਦਿਲੋਂ ਰੋਏ ਸੀ ਅਸੀਂ। ਸਾਡਾ ਜਿਹੜਾ ਉਹ ਹੰਝੂ ਜਿਹੜੇ ਸਾਡੇ ਧਰਤੀ ਤੇ ਡਿੱਗੇ ਸੀ, ਉਹ ਸਾਡੇ ਲੋਕਾਂ ਨੇ ਚੱਕ ਕੇ ਸਾਡੀ ਝੋਲੀ 'ਚ ਪਾਤੇ ਜੀ।
ਤੁਹਾਡੀ ਉਸ ਰੋਣ ਵਾਲੀ ਵੀਡੀਓ ਨੂੰ ਦੇਖ ਕੇ ਵੀ ਲੋਕ ਬਹੁਤ ਭਾਵੁਕ ਹੋਏ ਸੀਗੇ ਜੀ।
ਦੇਖੋ ਜੀ, ਇੱਕ ਤਾਂ ਡਰਾਮੇ ਹੁੰਦੇ ਨੇ, ਇੱਕ ਡਰਾਮੇ ਬਾਜ਼ ਹੁੰਦੇ ਨੇ, ਸਾਡੇ ਲਵੇ ਉਹ ਕੰਮ ਤਾਂ ਹੈ ਨਹੀਂ। ਜਦੋਂ ਮਜ਼੍ਹਬੀ ਸਿੰਘ ਖੜਦਾ ਹੈ, ਫਿਰ ਕਿਸੇ ਗੱਲ ਤੋਂ ਜੱਟ ਨਾਲ ਖੜਦਾ, ਤੁਹਾਨੂੰ ਬਾਕੀ ਤੁਹਾਨੂੰ ਪਤਾ ਹੀ ਹੈ, ਹਨਾ। ਤਾਂ ਦਿਲੋਂ ਖੜਦੇ ਆ ਬਾਈ ਜਿਹਦੇ ਨਾਲ ਖੜੇ ਆ ਅੱਜ ਤੱਕ, ਕੁਲਦੀਪ ਹੋਰੀ ਨਾਲ, ਨਿੰਮੇ ਹੋਰੀ ਨੇ, ਇਹਨਾਂ ਨਾਲ ਕਿੰਨੇ ਟਾਈਮ ਦੀ ਯਾਰੀ ਆ, ਤਾਂ ਦਿਲੋਂ ਆ। ਇਹ ਨਹੀਂ ਹੈਗਾ ਉੱਤੋਂ ਉੱਤੋਂ ਵਾਲਾ ਕੰਮ ਨਹੀਂ ਹੈਗਾ। ਵਿਆਹ ਦਾ ਗੁਲਾਬ ਜਾਮਣਾ ਹਰੇਕ ਹੀ ਖਾਇਆ ਹੁੰਦਾ, ਪਤਾ ਹੀ ਆ ਸਾਨੂੰ। ਹਾਂਜੀ ਬਾਈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇਹ ਹੈਗੀ ਹੈ ਜੀ ਜਿੱਤ ਲੜਦੇ ਲੋਕਾਂ ਦੀ, ਇਹ ਸੱਚਾਈ ਦੀ ਜਿੱਤ ਹੋਈ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਹੁੰਮ ਹੁਮਾ ਕੇ ਇੱਥੇ ਪਹੁੰਚ ਕੇ ਉਨੱਤੀ ਵਾਲੇ ਇਕੱਠ ਦਾ ਵੱਡਾ ਯੋਗਦਾਨ ਪਾਇਆ, ਫਿਰ ਤਿੰਨ ਤਰੀਕ ਨੂੰ, ਤੇ ਅੱਜ ਵੀ ਦੇਖੋ ਤੁਸੀਂ ਇਕੱਠ ਕਿੰਨਾ ਹੋਇਆ ਜੀ। ਇਹ ਸੰਗਤ ਦੇ ਸਿਰ ਤੇ ਹੀ ਹੋਇਆ ਜੀ, ਇਕੱਲਾ ਕੋਈ ਨਹੀਂ ਵੱਡਾ ਹੁੰਦਾ। ਭਾਨੇ ਨੂੰ ਬਾਹਰ ਕੱਢਣ ਦੇ ਵਿੱਚ ਸਾਰਾ ਯੋਗਦਾਨ ਸੰਗਤ ਦਾ ਹੈ। ਇਸ ਕਰਕੇ ਸੰਗਤ ਦਾ ਤੇ ਮੀਡੀਆ, ਤੁਹਾਡਾ ਮੀਡੀਆ ਜਿਨ੍ਹਾਂ ਨੇ ਕਿ ਸਾਰੀ ਗੱਲ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈ, ਇਹਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ।
ਅਸੀਂ ਸਾਰੀ ਸੰਗਤ ਦਾ, ਸਾਰੇ ਪੰਜਾਬ ਦਾ, ਜਿੰਨੇ ਵੀ ਮੇਰੇ ਯਾਰ ਦੋਸਤ ਬਾਹਰ ਨੇ, ਮੇਰੇ ਭਰਾ ਬਾਹਰ ਨੇ, ਸਭ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀ ਸਪੋਰਟ ਕਰੀ, ਭਾਨੇ ਵੀਰ ਵਾਸਤੇ ਵੀ ਬਾਹਰ ਕਢਾਇਆ। ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਕਹਿੰਦੇ ਤੇ ਭਾਨਾ ਬਾਹਰ ਨਹੀਂ ਆਉਂਦਾ, ਬਾਹਰ ਨਹੀਂ ਆਉਂਦਾ, ਅੱਜ ਉਹਨਾਂ ਦੇ ਮੂੰਹ ਤੇ ਚਪੇੜ ਹੈ। ਸਰਕਾਰ ਦੇ ਮੂੰਹ ਤੇ ਵੀ ਚਪੇੜ ਹੈ ਜਿਹੜੇ ਕਹਿੰਦੇ ਤੇ ਅਸੀਂ ਭਾਨੇ ਨੂੰ ਬਾਹਰ ਨਹੀਂ ਕੱਢਣ ਦਿੰਦੇ। ਅਸੀਂ ਪੰਜਾਬ ਦੇ ਲੋਕਾਂ ਦਾ ਦੇਣਾ ਨਹੀਂ ਦੇ ਸਕਦੇ। ਬਹੁਤ ਬਹੁਤ ਧੰਨਵਾਦ ਪੰਜਾਬ ਦੇ ਲੋਕਾਂ ਦਾ, ਤੁਹਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਾਡੇ ਨਾਲ ਸਹਿਯੋਗ ਕਰਿਆ। ਬਹੁਤ ਬਹੁਤ ਧੰਨਵਾਦ।
ਬੋਲਣਾ ਜੀ, ਬੋਲੋ।
ਸਾਡੇ ਨਾਲ ਹੋਰ ਵੀ ਵੀਰ ਮੌਜੂਦ ਆ, ਇਹਨਾਂ ਤੇ ਵੀ ਪਰਚੇ ਪਏ ਨੇ, ਪਰ ਫਿਰ ਵੀ ਡੋਲੇ ਨਹੀਂ ਭਾਨੇ ਸਿੱਧੂ ਦੇ ਬਰਾਬਰ ਕੰਧ ਵਾਂਗ ਕਹਿੰਦੇ ਹੁੰਦੇ ਆ ਕਿ ਨਾਲ ਖੜੇ ਰਹੇ ਨੇ। ਨਹੀਂ ਗੱਲਬਾਤ ਕਰਦੇ ਵੀਰ ਦੇ ਨਾਲ। ਹਾਂਜੀ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਾਰੇ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਪਹੁੰਚੇ ਨੇ, ਹਨਾ। ਲੋਕਾਂ ਦੀ ਜਿੱਤ ਆ ਗਈ, ਜੇ ਲੋਕ ਨਾ ਹੁੰਦੇ ਭਾਨੇ ਨੂੰ ਅਸੀਂ ਬਾਹਰ ਨਹੀਂ ਕਢਾ ਸਕਦੇ ਸੀਗੇ, ਠੀਕ ਹੈ ਨਾ। ਲੋਕਾਂ ਕਰਕੇ ਜਿੱਤ ਹੋਈ ਹੈਗੀ, ਪਰਚੇ ਤਾਂ ਪੈਂਦੇ ਹੀ ਹੁੰਦੇ ਨੇ, ਬੰਦਿਆਂ ਤੇ ਹੀ ਪੈਂਦੇ ਹੁੰਦੇ ਨੇ। ਤੇ ਬਾਕੀ ਇੱਕ ਗੱਲ ਹੋਰ ਆ, ਭਗਵੰਤ ਮਾਨ ਬਾਕੀ ਦਾ ਸਾਰਾ ਕੁਝ ਕਰੀ ਜਾਂਦਾ, ਝੋਲੇ ਵੰਡੀ ਜਾਂਦਾ, ਹਨਾ। ਹਜ਼ੂਰ ਸਾਹਿਬ ਗੁਰਦੁਆਰੇ ਤੇ ਆਪਣੇ ਦੇ ਉੱਤੇ ਕਬਜ਼ਾ ਕੀਤਾ ਸਰਕਾਰ ਨੇ, ਉਹਦੇ ਬਾਰੇ ਉਹਨੇ ਇੱਕ ਬਿਆਨ ਵੀ ਨਹੀਂ ਦਿੱਤਾ ਮੀਡੀਆ ਦੇ ਉੱਤੇ। ਬਸ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਤਲਬ ਆ ਰਹੇ ਨੇ, ਕਿੰਨੀ ਖੁਸ਼ੀ ਹੈ ਜੀ?
ਬਾਈ ਬਹੁਤ ਜ਼ਿਆਦਾ ਖੁਸ਼ੀ ਆ ਬਈ, ਜਿੰਨੀ ਵੀ ਕਹਦੇ ਬਹੁਤ ਜ਼ਿਆਦਾ ਖੁਸ਼ੀ ਆ ਯਾਰ।
ਇਸ ਕੀ ਪਿੰਡ ਕੋਟਦੁਨਾ ਪੰਚਾਇਤ ਤੇ ਉਹਨਾਂ ਦੇ ਦੋਸਤ ਅੱਜ ਭਾਨਾ ਸਿੱਧੂ ਜੀ ਉਹਨਾਂ ਦੇ ਪਿੰਡ ਉਹਨਾਂ ਦੇ ਕੋਲੇ ਵਾਪਸ ਆ ਰਹੇ ਨੇਗੇ। ਭਾਵੇਂ ਕਈ ਦਿਨਾਂ ਦਾ ਲੰਬਾ ਵਿਛੋੜਾ ਪਿਆ ਸੀ, ਭਾਨਾ ਸਿੱਧੂ ਇਹਨਾਂ ਤੋਂ ਥੋੜਾ ਦੂਰ ਚਲੇ ਗਏ ਸੀ, ਪਰ ਅੱਜ ਉਹ ਇਹਨਾਂ ਦੇ ਵਿੱਚ ਵਾਪਸ ਆ ਰਹੇ ਨੇ ਔਰ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਜਿੱਥੇ ਇਹਨਾਂ ਨੇ ਜਥੇਬੰਦੀਆਂ ਦਾ ਧੰਨਵਾਦ ਕੀਤਾ, ਉੱਥੇ ਦੇ ਖਾਸ ਕਰ ਮੀਡੀਆ ਦਾ ਵੀ ਧੰਨਵਾਦ ਕੀਤਾ। ਜੇਕਰ ਮੀਡੀਆ ਨਾ ਹੁੰਦਾ ਤਾਂ ਸ਼ਾਇਦ ਅੱਜ ਦਾ ਦਿਨ ਕੁਝ ਹੋਰ ਹੁੰਦਾ। ਜਿਵੇਂ ਤੁਹਾਨੂੰ ਇਹਨਾਂ ਪੂਰੀ ਪੰਚਾਇਤ ਦੇ ਨਾਲ ਪਿੰਡ ਸਰਪੰਚ ਸਰਪੰਚ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।